ਇਹ ਦੇਖੋ ਦੋਸਤੋ, ਹੁਣ ਮੈਂ ਬੈਠ ਗਈ ਹਾਂ ਤੇ ਹੁਣ ਮੈਂ ਤੁਹਾਨੂੰ waker ਨਾਲ ਉੱਠ ਕੇ ਦਿਖਾਉਂਦੀ। ਮੇਰੇ ਲਈ waker ਨਾਲ ਚੱਲਣਾ ਔਰ ਉਸ ਨੂੰ ਦੇਖੋ ਖੋਲ੍ਹ ਕੇ ਖੜ੍ਹੇ ਹੋਣਾ ਕਿੰਨੀ ਦਿੱਕਤ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਹੁਣ ਖੁਦ ਹੀ ਪਤਾ ਲੱਗੇਗਾ ਕਿ ਮੈਨੂੰ ਕਿੰਨੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਤੇ ਸਭ ਤੋਂ ਦੇਖੋ, ਮੇਰੀਆਂ ਲੱਤਾਂ ਮੈਂ ਪਹਿਲਾਂ ਇਕੱਠੀਆਂ ਕੀਤੀਆਂ, ਕਿਉਂਕਿ ਇਸ ਤਰ੍ਹਾਂ ਮੈਂ ਖੋਲ੍ਹ ਨਹੀਂ ਸਕਦੀ waker ਨੂੰ। ਤੇ ਹੁਣ ਦੇਖੋ, waker ਖੋਲ੍ਹ ਕੇ ਮੈਂ ਉਹਨੂੰ ਜਿਹੜੇ ਥੱਲੇ ਹੈ ਨਾ, ਉਹਨੂੰ ਪਕੜ ਕੇ ਮੈਂ ਦੇਖੋ ਖੜ੍ਹੀ ਹੋਣ ਦੀ ਕੋਸ਼ਿਸ਼ ਕਰ ਰਹੀ ਹਾਂ, ਕਿਉਂਕਿ ਇਸ ਤਰ੍ਹਾਂ ਮੇਰੇ ਕੋਲ ਖੜ੍ਹਿਆ ਨਹੀਂ ਹੋਇਆ ਜਾਂਦਾ। ਤੇ ਹੁਣ ਦੇਖੋ, ਮੈਂ ਨਾ ਥੋੜ੍ਹਾ ਇਹਨੂੰ ਫੜ ਕੇ ਖੜ੍ਹੀ ਹੋਵਾਂਗੀ, ਕਿਉਂਕਿ ਮੈਂ ਇਸ ਉੱਪਰ weight ਪਾਵਾਂਗੀ, ਫਿਰ ਹੀ ਖੜ੍ਹੀ ਹੋ ਸਕਦੀ ਹਾਂ। ਤੇ ਇਹ ਦੇਖੋ, ਮੈਂ ਖੜ੍ਹੀ ਹੋ ਗਈ ਹਾਂ, ਪਰ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੈ ਦੋਸਤੋ ਖੜ੍ਹਾ ਹੋਣਾ। ਤੇ ਹੁਣ ਦੇਖੋ, ਮੈਂ waker ਨੂੰ ਫੜ ਲਿਆ ਵਾ ਥੋੜ੍ਹਾ ਜਿਹਾ ਤੇ ਖੜ੍ਹੀ ਹੋਣ ਦੀ ਸਿੱਧੀ ਕੋਸ਼ਿਸ਼ ਕਰ ਰਹੀ ਹਾਂ। ਤੇ ਇੱਥੇ ਦੇਖੋ, waker ਜਿਹੜਾ ਮੇਰਾ ਹੈਗਾ ਨਾ, ਉਹ ਬਿਲਕੁਲ ਹੀ ਥੋੜ੍ਹਾ ਜਿਹਾ ਮਤਲਬ ਕਿ ਸਾਈਡ ਹੋ ਜਾਂਦਾ ਹੈ, ਪਤਾ ਨਹੀਂ ਕਿਉਂ। ਤੇ ਹੁਣ ਮੈਂ ਦੇਖੋ ਤੁਹਾਨੂੰ ਖੜ੍ਹੇ ਹੋ ਕੇ ਦਿਖਾ ਰਹੀ ਹਾਂ। ਇਸ ਤਰ੍ਹਾਂ ਨਾਲ ਦੇਖੋ, ਮੈਂ waker ਨੂੰ ਪਕੜਿਆ ਵਾ ਔਰ ਕਿੰਨੀ ਮੁਸ਼ਕਿਲ ਹੁੰਦੀ ਮੈਨੂੰ ਦੇਖੋ ਫੜਨ ਦੀ। ਤੇ ਹੁਣ ਇੱਥੇ ਦੇਖੋ, ਮੈਂ ਵੀਡੀਓਜ਼ ਬਣਾਉਣੀ ਜ਼ਰੂਰ ਆ, ਪਰ ਇਹ ਵਲੋਗ ਬਣਾਉਣਾ ਮੇਰੇ ਲਈ ਬਹੁਤ ਮੁਸ਼ਕਿਲ ਹੈ, ਕਿਉਂਕਿ ਇੱਕ ਹੱਥ ਨਾਲ waker ਫੜਨਾ, ਇੱਕ ਹੱਥ ਨਾਲ ਮੋਬਾਈਲ ਫੜਨਾ ਤੇ ਵੀਡੀਓਜ਼ ਬਣਾਉਣਾ ਮੁਸ਼ਕਿਲ ਹੋ ਜਾਂਦਾ ਦੋਸਤੋ। ਫਿਰ ਵੀ ਦੇਖੋ, ਤੁਹਾਡੇ ਲਈ ਮੈਂ ਕਿੰਨੀ ਮਿਹਨਤ ਕਰ ਰਹੀ ਹਾਂ ਕਿ ਤੁਸੀਂ ਲੋਕ ਮੇਰੀ ਵੀਡੀਓਜ਼ ਫੁੱਲ ਵਾਚ ਕਰੋ ਤੇ ਮੈਨੂੰ ਦੇਖੋ ਤੇ ਮੈਨੂੰ ਸਪੋਰਟ ਕਰੋ ਦੋਸਤੋ।
ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਸਾਰੇ ਵੀ ਠੀਕ ਹੋਵੋਗੇ। ਤੇ ਜੀ ਅੱਜ ਆ ਗਈ ਹਾਂ ਮੈਂ ਨਿਊ ਵਲੌਗ ਲੈ ਕੇ ਤੁਹਾਡੇ ਲਈ, ਤੇ ਮੈਂ ਇਹੀ ਚਾਹਾਂਗੀ ਕਿ ਤੁਸੀਂ ਵਲੌਗ ਨੂੰ ਫੁੱਲ ਵਾਚ ਕਰੋ, ਦੇਖੋ ਔਰ ਹੋ ਸਕੇ ਜਿੰਨਾ ਵੀ ਸਪੋਰਟ ਕਰਨਾ ਹੈ, ਪਲੀਜ਼ ਸਪੋਰਟ ਕਰੋ ਤੁਸੀਂ, ਕਿਉਂਕਿ ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈਗੀ ਆ। ਤੁਹਾਡੇ ਸਪੋਰਟ ਤੋਂ ਬਗੈਰ ਅਸੀਂ ਅੱਗੇ ਤੱਕ ਬਿਲਕੁਲ ਨਹੀਂ ਜਾ ਸਕਦੇ ਔਰ ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਅਸੀਂ ਬਹੁਤ ਅੱਗੇ ਤੱਕ ਚਲੇ ਜਾਵਾਂਗੇ। ਔਰ ਤੁਸੀਂ ਸੋਚ ਰਹੇ ਹੋਵੋਗੇ ਕਿ ਅੱਜ ਮੈਂ ਮਤਲਬ ਕਿ ਸਵੈਟਰ ਵਗੈਰਾ ਨਹੀਂ ਪਾਇਆ, ਤੇ ਐਕਚੁਅਲੀ ਕੀ ਹੈ ਨਾ, ਸਵੈਟਰ ਦੇਖੋ ਮੇਰੇ ਕੋਲ ਹੀ ਪਿਆ ਹੈ, ਤੇ ਪਰ ਮੈਂ ਆਈ ਸੀ ਕੰਮ ਕਰਕੇ, ਘਰ ਦਾ ਕੰਮ ਕਰਕੇ ਮੈਂ ਫ੍ਰੀ ਹੋ ਗਈ ਸੀ ਔਰ ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਤੇ ਮੈਂ ਸੋਚਿਆ ਚਲੋ ਥੋੜ੍ਹਾ ਜਿਹਾ ਸਵੈਟਰ ਨੂੰ ਸਾਈਡ ਤੇ ਰੱਖ ਦਿੰਦੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਫੀਲ ਹੋ ਰਹੀ ਸੀ ਮੈਨੂੰ। ਤੇ ਹੁਣ ਸਵੈਟਰ ਉਸ ਤੋਂ ਬਾਅਦ ਪਾਵਾਂਗੀ। ਤੇ ਮੈਂ ਉਹੀ ਸੋਚ ਰਹੀ ਸੀ, ਤੁਸੀਂ ਸ਼ਾਇਦ ਸੋਚਦੇ ਹੋਵੋ ਕਿ ਪਤਾ ਨਹੀਂ ਗਰਮੀ ਹੋ ਗਈ ਹੈ, ਪਰ ਹਾਲੇ ਗਰਮੀ ਨਹੀਂ ਹੋਈ, ਮੌਸਮ ਅਜੇ ਠੰਡਾ ਹੈ। ਪਰ ਇਹ ਕੀ ਹੈ, ਮੈਂ ਕੰਮ ਕਰਕੇ ਆਈ ਸੀ ਘਰ ਦਾ ਸਾਰਾ ਤੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਤੇ ਮੈਂ ਸੋਚਿਆ ਕਿ ਚਲੋ ਥੋੜ੍ਹੀ ਦੇਰ ਸਵੈਟਰ ਨੂੰ ਸਾਈਡ ਤੇ ਰੱਖ ਲੈਂਦੇ ਹਾਂ, ਉਸ ਤੋਂ ਬਾਅਦ ਥੋੜ੍ਹਾ ਆਪਣਾ ਵਲੌਗ ਬਣਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਸਵੈਟਰ ਪਾ ਲਵਾਂਗੇ। ਤੇ ਚਲੋ ਜੀ, ਇਹ ਤੇ ਹੋ ਗਈ ਗੱਲ ਖਤਮ। ਤੇ ਅੱਜ ਦਾ ਜਿਹੜਾ ਮੇਰਾ ਵਲੌਗ ਹੈ, ਤੇ ਮੈਨੂੰ ਬਹੁਤ ਹੀ ਮੇਰੇ ਫਰੈਂਡਸ ਹੈ ਪੰਜਾਬੀ ਹੁਣ ਜੁੜ ਚੁੱਕੇ ਨੇ ਮੇਰੇ ਨਾਲ, ਤੇ ਮੈਨੂੰ ਪੁੱਛ ਰਹੇ ਸੀ ਕਿ ਦੀਦੀ, ਤੁਸੀਂ ਜਦੋਂ waker ਨਾਲ ਚੱਲਦੇ ਹੋ ਤੇ ਤੁਹਾਨੂੰ ਕੀ ਕੀ ਪ੍ਰੋਬਲਮਾਂ ਹੁੰਦੀਆਂ ਨੇ, ਮਤਲਬ ਕਿ ਤੁਸੀਂ waker ਨਾਲ ਚੱਲਦੇ ਸਮੇਂ ਤੁਹਾਨੂੰ ਕੋਈ ਉੱਠਣ 'ਚ ਜਾਂ ਫਿਰ ਬੈਠਣ 'ਚ ਫਿਰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਨੂੰ ਇਹ ਚੀਜ਼ ਬਾਰੇ ਦੱਸਿਓ ਜ਼ਰੂਰ। ਤੇ ਅੱਜ ਦੇ ਵਲੋਗ ਵਿੱਚ ਮੈਂ ਤੁਹਾਨੂੰ ਦੱਸਾਂਗੀ ਜਦੋਂ ਮੈਂ waker ਨਾਲ ਚੱਲਦੀ ਹਾਂ ਤੇ ਮੈਨੂੰ ਕੀ ਕੀ ਪ੍ਰੋਬਲਮ ਆਉਂਦੀਆਂ ਹੈ ਔਰ ਕਿਸ ਕਿਸ ਚੀਜ਼ ਦਾ ਮੈਨੂੰ ਨਾ ਮਤਲਬ ਕਿ ਸਾਹਮਣਾ ਕਰਨਾ ਪੈਂਦਾ ਹੈ, ਤੇ ਉਹੀ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸਾਂਗੀ। ਤੇ ਜਦੋਂ ਮੈਂ waker ਨਾਲ ਤੁਰਦੀ ਹਾਂ, ਸਭ ਤੋਂ ਪਹਿਲਾਂ ਇਹ ਹੁੰਦਾ ਹੈ ਕਿ ਮੇਰਾ waker ਜਿਹੜਾ ਹੈ ਨਾ, ਜਦੋਂ ਮੈਂ ਇਸ ਤਰ੍ਹਾਂ ਫੜਦੀ ਹਾਂ ਨਾ ਤੇ ਉਸ ਨੂੰ ਅੱਗੇ ਵਧਾਉਂਦੀ ਹਾਂ ਤੇ ਬਹੁਤ ਜ਼ਿਆਦਾ ਆਵਾਜ਼ ਕਰਦਾ, ਠਕ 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 ਕਰਦਾ ਬਹੁਤ ਹੀ ਜ਼ਿਆਦਾ। ਔਰ ਉਸ ਨੂੰ ਜਦੋਂ ਮੈਂ ਚੁੱਕਦੀ ਹਾਂ, ਉਹ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ, ਬਹੁਤ ਭਾਰਾ ਹੋ ਜਾਂਦਾ ਵਾ, ਜਿਸ ਦੇ ਕਾਰਨ ਨਾ ਦੇਖੋ ਮੇਰੇ ਜਿਹੜੇ ਹੱਥ ਹੈਗੇ ਨਾ, ਇੱਥੇ ਵੀ ਨਾ ਦੇਖੋ ਛਾਲੇ ਪੈ ਚੁੱਕੇ ਹੋਏ ਨੇ, ਇਹ ਸਾਈਡ ਤੇ ਵੀ ਛਾਲੇ ਪੈ ਚੁੱਕੇ ਨੇ, ਇਸ ਸਾਈਡ ਤੇ ਤਾਂ ਬਹੁਤ ਹਾਰਡ ਹੋ ਚੁੱਕਿਆ ਹੁਣ। ਤੇ ਇਹ ਦੇਖੋ ਹੁਣ ਬਹੁਤ ਜ਼ਿਆਦਾ ਹੀ ਨਾ ਇੱਥੇ ਮੈਨੂੰ ਬਹੁਤ ਦਰਦ ਹੁੰਦੀ, ਕਿਉਂਕਿ ਮੈਨੂੰ ਇਸ ਤਰ੍ਹਾਂ ਕਰਕੇ ਪਕੜਨਾ ਪੈਂਦਾ waker। ਅਗਰ waker ਨਹੀਂ ਪਕੜੂੰਗੀ ਤੇ ਮੈਂ ਡਿੱਗ ਜਾਵਾਂਗੀ, ਤਾਂ ਫਿਰ ਮੈਨੂੰ ਇਸ ਕਰਕੇ ਬਹੁਤ ਹੀ ਜ਼ੋਰ ਨਾਲ ਉਸ ਨੂੰ ਫੜਨਾ ਪੈਂਦਾ ਹੈ ਕਿ ਉਹ ਡਿੱਗ ਨਾ ਜਾਵਾਂ ਮੈਂ, ਕਿਉਂਕਿ ਇੱਕ ਦੋ ਵਾਰ ਨਾ ਮੈਂ ਡਿੱਗ ਚੁੱਕੀ ਹਾਂ ਔਰ ਮੈਨੂੰ ਬਹੁਤ ਜ਼ਿਆਦਾ ਹੀ ਸੱਟ ਲੱਗ ਚੁੱਕੀ ਹੈ। ਮਤਲਬ ਮੇਰੇ ਹੱਥ ਦੇ ਉੱਤੇ ਸੱਟ ਲੱਗੀ ਸੀ ਤੇ ਮੇਰਾ ਹੱਥ ਵੀ ਫ੍ਰੈਕਚਰ ਹੋ ਚੁੱਕਿਆ ਵਾ। ਤੇ waker ਨਾਲ ਚੱਲਦੇ ਸਮੇਂ ਕੀ ਹੁੰਦਾ ਹੈ ਕਿ ਅਬ ਜ਼ਮੀਨ ਤੇ ਚੱਲਣਾ ਹੁੰਦਾ ਹੈ waker ਨਾਲ, ਤੇ ਮੰਨ ਲਓ ਮੇਰੇ waker ਦੇ ਥੱਲੇ ਕੋਈ ਚੀਜ਼ ਆ ਗਈ ਹੈ ਤੇ ਅਗਰ ਤੇ ਮੈਂ ਠੀਕ ਹੈ ਦੇਖ ਲਈ ਹੈ ਤੇ ਠੀਕ ਹੈ, ਅਗਰ ਮੈਂ ਬਾਈ ਚਾਂਸ ਨਹੀਂ ਦੇਖਿਆ ਨਾ ਤੇ ਮੇਰਾ waker ਅੱਗੇ ਤੱਕ ਜਾਂਦਾ ਹੈ, ਮੈਨੂੰ ਮਤਲਬ ਮੈਂ ਗਿਰ ਸਕਦੀ ਹਾਂ, ਡਿੱਗ ਸਕਦੀ ਹਾਂ ਮੈਂ। ਪਰ ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਸੰਭਾਲਦੀ ਹਾਂ ਕਿ ਅਗਰ ਮੈਂ ਡਿੱਗ ਗਈ ਤਾਂ ਮੈਨੂੰ ਬਹੁਤ ਜ਼ਿਆਦਾ ਸੱਟ ਲੱਗੇਗੀ, ਬਹੁਤ ਜ਼ਿਆਦਾ, ਸੋਚ ਸਕਦੇ ਹੋ, ਕਿਉਂਕਿ ਕੋਈ ਇਨਸਾਨ ਗਿਰੇਗਾ ਤੇ ਉਹ ਆਪਣੇ ਸਰੀਰ ਦੇ ਭਾਰ ਥੱਲੇ ਡਿੱਗੇਗਾ ਤੇ ਉਹਨੂੰ ਬਹੁਤ ਜ਼ਿਆਦਾ ਸੱਟ ਆ ਸਕਦੀ, ਕਿਉਂਕਿ ਮੇਰੇ ਨਾਲ ਦੋ ਤਿੰਨ ਵਾਰ ਹੋ ਚੁੱਕਿਆ ਵਾ ਕਿ ਮੈਨੂੰ ਬਹੁਤ ਜ਼ਿਆਦਾ ਸੱਟ ਲੱਗ ਚੁੱਕੀ ਆ। ਔਰ ਸੱਚ ਦੱਸਾਂ, ਮੈਨੂੰ waker ਨਾਲ ਚੱਲਣਾ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਸੱਚ ਦੱਸਾਂ ਬਹੁਤ ਪ੍ਰੋਬਲਮ, ਕਿਉਂਕਿ waker ਫੜਨਾ ਮੇਰੇ ਲਈ ਮੁਸ਼ਕਿਲ ਹੈ। ਹੁਣ ਮੈਂ ਕਿਤੇ ਜਾਂਦੀ ਵੀ ਹਾਂ, ਮੈਨੂੰ ਉੱਥੇ ਵੀ waker ਲੈ ਕੇ ਜਾਣਾ ਪੈਂਦਾ ਹੈ, ਕਿਉਂਕਿ waker ਤੋਂ ਬਗੈਰ ਤੇ ਮੈਂ ਇੱਕ ਕਦਮ ਵੀ ਨਹੀਂ ਚੱਲ ਸਕਦੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਮੰਨ ਲਓ ਮੈਂ ਛੋਟਾ ਜਿਹਾ ਕੋਈ ਵੀ ਕੰਮ ਕਰਨਾ ਹੈ, ਘਰ ਦਾ ਕੰਮ ਕਰਨਾ ਹੈ ਜਾਂ ਮੈਂ ਕਿਚਨ ਦਾ ਕੰਮ ਕਰਨਾ ਹੈ ਜਾਂ ਫਿਰ ਮੈਂ ਰੋਟੀ ਬਣਾਉਣੀ ਆ ਜਾਂ ਫਿਰ ਮੰਨ ਲਓ ਪੋਚਾ ਮਾਰਨਾ, ਕੁਛ ਵੀ ਕਰਨਾ ਹੈ, ਆਪ ਸੋਚ ਸਕਦੇ ਹੋ, ਛੋਟੇ ਮੋਟੇ ਕੰਮ ਵੀ ਕਰਨੇ ਨਾ, ਮੈਂ waker ਤੋਂ ਬਗੈਰ ਨਹੀਂ ਚੱਲ ਸਕਦੀ। ਇੱਥੋਂ ਤੱਕ ਕਿ ਮੈਂ ਆਪ ਸੋਚੋ ਬਾਥਰੂਮ ਵਗੈਰਾ ਵੀ ਕਿਤੇ ਜਾਣਾ ਹੋਵੇ ਨਾ ਤੇ ਮੈਂ waker ਹੀ ਲੈ ਕੇ ਜਾਊਂਗੀ, ਕਿਉਂਕਿ ਮੇਰਾ ਸਹਾਰਾ ਇੱਕ waker ਹੀ ਹੈ। ਪਰ ਇਹ ਹੈ ਕਿ waker ਨਾਲ ਚੱਲਣਾ ਮੇਰੇ ਲਈ ਬਹੁਤ ਮੁਸ਼ਕਿਲ ਹੈ। ਹਾਲਾਂਕਿ ਕੋਈ ਦੇਖਦਾ ਹੈਗਾ ਤੇ ਉਹਨੂੰ ਇਹ ਲੱਗੇਗਾ ਕਿ ਇਹ ਆਸਾਨੀ ਨਾਲ ਚੱਲ ਰਹੀ ਆ, ਪਰ ਮੇਰੇ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਕਦੀ ਕਦੀ। ਤੇ ਮੇਰੀ ਨਾ ਮਤਲਬ ਸਾਂਸ ਇੰਨੀ ਜ਼ਿਆਦਾ ਫੁੱਲ ਜਾਂਦੀ ਹੈ ਨਾ ਤੇ ਇੰਨਾ ਸਾਹ ਚੜ੍ਹ ਜਾਂਦਾ ਮੈਨੂੰ, ਬਹੁਤ ਜ਼ਿਆਦਾ ਸਾਹ ਚੜ੍ਹ ਜਾਂਦਾ ਹੈ, ਕਿਉਂਕਿ ਉਸ ਨਾਲ ਚੱਲਣਾ ਨਾ ਬਹੁਤ ਮੁਸ਼ਕਿਲ ਹੁੰਦੀ ਆ, ਬਹੁਤ ਹੀ ਜ਼ਿਆਦਾ ਮੁਸ਼ਕਿਲ। ਜਿੱਥੇ ਤੁਸੀਂ ਖਲੋਵੋਗੇ, ਉੱਥੇ ਤੁਸੀਂ ਖਲੋਤੇ ਰਹੋਗੇ, ਕਿਉਂਕਿ ਮੇਰਾ ਦੂਸਰੇ ਪੈਰ ਦੇ ਵਿੱਚ ਵੀ ਪ੍ਰੋਬਲਮ ਹੈ, ਤੁਹਾਨੂੰ ਮੈਂ ਦੱਸਿਆ ਸੀ, ਉਹਦੇ ਬਾਰੇ ਵੀ ਤੁਹਾਨੂੰ ਮੈਂ ਵੀਡੀਓਜ਼ ਬਣਾ ਕੇ ਦੱਸਾਂਗੀ। ਤੇ ਉਸ ਵਿੱਚ ਪ੍ਰੋਬਲਮ ਹੋਣ ਦੇ ਕਾਰਨ ਜਿੱਥੇ ਹੀ ਮੈਂ ਖਲੋਨੀ ਆ ਤੇ ਉੱਥੇ ਹੀ ਮੈਂ ਆਕੜ ਜਾਂਦੀ, ਯਾਨੀ ਮੇਰਾ ਪੈਰ ਦੋਨੋਂ ਹੀ ਆਕੜ ਜਾਂਦੇ ਨੇ, ਉਹ ਅੱਗੇ ਵਧਦੇ ਨਹੀਂ ਆ। ਤੇ ਜਦੋਂ ਮੈਂ waker ਨੂੰ ਇਸ ਤਰ੍ਹਾਂ ਫੜ ਕੇ ਚੁੱਕ ਕੇ ਸਾਈਡ ਤੇ ਰੱਖਦੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ, ਬਹੁਤ ਜ਼ਿਆਦਾ। ਔਰ ਮੇਰੇ ਪੈਰਾਂ 'ਚ ਇੰਨੀ ਜ਼ਿਆਦਾ ਦਰਦ ਨਿਕਲਦੀ ਹੈ ਨਾ, ਬਹੁਤ ਜ਼ਿਆਦਾ ਦਰਦ ਨਿਕਲਦੀ ਆ, ਪਰ ਫਿਰ ਵੀ ਮੈਂ ਐਡਜਸਟ ਕਰਦੀ ਹਾਂ। ਦੇਖੋ, ਕਰਨਾ ਪੈਣਾ ਹੈ, ਇਹ ਤੇ ਹੈ ਨਹੀਂ ਹੈ ਕਰਨਾ ਨਹੀਂ ਪੈਣਾ। ਹੁਣ ਜੋ ਚੀਜ਼ ਮੈਨੂੰ ਪਤਾ ਕਿ ਮੈਂ ਇਸ ਤੋਂ ਬਗੈਰ ਕੁਝ ਨਹੀਂ ਕਰ ਸਕਦੀ, ਹੁਣ ਇਹ ਤੇ ਮੇਰੀ ਕਹਿੰਦੇ ਨਾ ਜ਼ਿੰਦਗੀ ਦਾ ਇੱਕ ਹਿੱਸਾ, ਤੇ ਇਹ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ ਮੇਰਾ waker, ਤੇ ਇਸ ਦੇ ਬਗੈਰ ਮੈਂ ਕੁਝ ਨਹੀਂ ਹੈਗੀ, ਮੈਂ ਕੁਝ ਕਰ ਹੀ ਨਹੀਂ ਸਕਦੀ। ਬਾਕੀ ਤੇ ਰੱਬ ਦੇ ਰੰਗ, ਉਹ ਕੀ ਕਰਨਗੇ ਕੀ ਨਹੀਂ ਕਰਨਗੇ, ਇਹ ਮੈਨੂੰ ਨਹੀਂ ਪਤਾ। ਤੇ ਬਾਕੀ waker ਤੋਂ ਬਗੈਰ ਮੇਰਾ ਕੋਈ ਨਹੀਂ ਹੈ ਕਿ ਮੈਂ ਇੱਧਰ ਉੱਧਰ ਜਾਵਾਂ ਜਾਂ ਘੁੰਮਾਂ ਫਿਰਾਂ, ਮੈਂ ਕੁਝ ਨਹੀਂ ਕਰ ਸਕਦੀ। ਇਸ ਦੇ ਨਾਲ ਹੀ ਮੈਂ ਹਰ ਕੋਈ ਕੰਮ ਕਰ ਸਕਦੀ ਹਾਂ, ਹਰ ਕਿਤੇ ਜਾ ਸਕਦੀ ਹਾਂ, ਫਿਰ ਕੋਈ ਵੀ ਕੰਮ ਛੋਟਾ ਮੋਟਾ ਕਰਨਾ ਮੈਂ ਕਰ ਸਕਦੀ ਹਾਂ, ਮਗਰ waker ਤੋਂ ਬਗੈਰ ਮੈਂ ਇੱਕ ਕਦਮ ਵੀ ਨਹੀਂ ਚੱਲ ਸਕਦੀ। ਤਾਂ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ waker ਨੂੰ। ਕਦੀ ਕਦੀ ਤਾਂ ਸੱਚ ਦੱਸਾਂ ਤੇ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਕਿ ਰੱਬ ਨੇ ਵੀ ਕੀ ਕੀ ਹੀ ਸਜ਼ਾ ਦਿੱਤੀ ਹੈ ਸਾਨੂੰ। ਚਲੋ ਠੀਕ ਹੈ, ਅਗਰ ਸਜ਼ਾ ਦੇਣੀ ਆ, ਕਹਿੰਦੇ ਆ ਨਾ ਇੱਕ ਇੱਕ ਕੈਦੀ ਹੁੰਦਾ ਵਾ, ਉਹਦੀ ਵੀ ਸਜ਼ਾ ਖਤਮ ਹੋ ਜਾਂਦੀ ਆ, ਉਹਨੂੰ ਵੀ ਮਤਲਬ ਮੰਨ ਲਓ 10 ਸਾਲ 20 ਸਾਲ ਦੀ ਸਜ਼ਾ ਹੁੰਦੀ, ਪਰ ਉਹਦੀ ਸਜ਼ਾ ਖਤਮ ਹੁੰਦੀ। ਪਰ ਸਾਡੀ ਇਹੋ ਜਿਹੀ ਹੈ ਨਾ, ਸਾਡੀ ਸਜ਼ਾ ਖਤਮ ਹੋਣ ਵਾਲੀ ਨਹੀਂ ਹੈਗੀ ਆ, ਬਚਪਨ ਤੋਂ ਮਿਲ ਰਹੀ ਹੈ। ਤੇ ਹੁਣ ਦੇਖੋ ਮਤਲਬ ਕਿ ਮੈਰਿਜ ਵੀ ਹੋ ਗਈ ਹੈ, ਬੱਚੇ ਵੀ ਹੋ ਗਏ ਨੇ, ਹੁਣ ਉਸ ਤੋਂ ਬਾਅਦ ਬੁਢਾਪਾ ਵੀ ਆ ਜਾਏਗਾ, ਪਰ ਸਾਡੀ ਸਜ਼ਾ ਖਤਮ ਨਹੀਂ ਹੋਣੀ, ਇਹ ਇੱਥੇ ਹੀ ਚੱਲਦੀ ਰਹਿਣੀ ਆ। ਤੇ ਚਲੋ ਕੋਈ ਗੱਲ ਨਹੀਂ, ਹੁਣ ਤਾਂ ਵੈਸੇ ਵੀ ਮੈਂ ਇਹ ਚੀਜ਼ਾਂ ਨੂੰ ਦਿਲ 'ਚ ਨਹੀਂ ਲਿਆਂਦੀ, ਮੈਟਰ ਨਹੀਂ ਹੈ ਮੇਰੇ ਵਾਸਤੇ ਕੁਝ ਵੀ, ਕਿਉਂਕਿ ਮੇਰੀ ਫੈਮਿਲੀ ਮੇਰੇ ਨਾਲ ਆ ਤੇ ਇਹ ਚੀਜ਼ਾਂ ਮੈਂ ਸੋਚਦੀ ਨਹੀਂ ਆ। ਪਰ ਕਦੀ ਕਦੀ ਕਹਿੰਦੇ ਨਾ ਇਨਸਾਨ ਦੁਖੀ ਹੋ ਜਾਂਦਾ, ਉਹਨੂੰ ਲੱਗਦਾ ਵਾ ਕਿ ਨਹੀਂ ਵੀ ਸਾਡੇ ਨਾਲ ਇਹ ਚੀਜ਼ ਹੋਈ ਆ, ਪਤਾ ਨਹੀਂ ਕੁਝ ਚੰਗਾ ਹੋ ਜਾਂਦਾ, ਵਧੀਆ ਹੋ ਜਾਂਦਾ ਸਾਡੇ ਵਾਸਤੇ ਵੀ। ਹੁਣ ਜਦੋਂ ਸਾਰੇ ਚੱਲਦੇ ਨੇ ਤੇ ਮੇਰੇ ਚੱਲਦੇ ਨੇ ਤੇ ਇਨਸਾਨ ਸੋਚਦਾ ਨਾ ਕਿ ਚੱਲਣ ਦਾ ਮਤਲਬ ਇੱਕ ਕੀ ਚੀਜ਼ ਫੀਲ ਹੁੰਦੀ ਆ, ਮਤਲਬ ਜਦੋਂ ਇਨਸਾਨ ਚੱਲਦਾ ਵਾ ਆਪਣੇ ਪੈਰਾਂ ਤੇ, ਉਹਨੂੰ ਕੋਈ ਚੀਜ਼ ਫੀਲ ਹੁੰਦੀ ਆ, ਪਰ ਸਾਨੂੰ ਉਹ ਚੀਜ਼ ਫੀਲ ਨਹੀਂ ਹੁੰਦੀ ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਚੱਲਣਾ ਕਿੱਦਾਂ ਹੈ ਕਿੱਦਾਂ ਨਹੀਂ। ਤੇ ਹੁਣ ਉਹ ਮੈਂ ਚੀਜ਼ ਦਾ ਵੈਸੇ ਸੋਚਦੀ ਹੀ ਨਹੀਂ ਆ। ਤੇ ਸਿਰਫ ਇਹੀ ਚੀਜ਼ ਮੈਂ ਸੋਚਦੀ ਆ ਕਿ ਮੈਂ ਅੱਗੇ ਵਧਣਾ ਹੈ, YouTube ਤੇ ਵੀਡੀਓਜ਼ ਬਣਾਉਣੀ ਆ ਤੁਹਾਡੇ ਸਾਰਿਆਂ ਲਈ, ਕਿਉਂਕਿ ਤੁਸੀਂ ਮੇਰੀ YouTube family ਬਣ ਚੁੱਕੇ ਹੋ ਮੇਰੇ ਲਈ, ਤੇ ਮੈਂ ਤੁਹਾਨੂੰ ਆਪਣੀ YouTube family ਮੰਨਦੀ ਵੀ ਆ, ਦਿਲ ਨਾਲ ਮੰਨਦੀ ਆ। ਔਰ ਮੈਂ ਇਹੀ ਚਾਹਾਂਗੀ ਕਿ ਤੁਸੀਂ ਸਾਰੇ ਮੇਰਾ ਸਪੋਰਟ ਕਰੋ, ਮੇਰੀ ਵੀਡੀਓਜ਼ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੋ। ਔਰ ਜੋ ਮੈਂ ਗੱਲਾਂ ਕਰ ਰਹੀ ਹਾਂ, ਇਹ ਸਾਰੀਆਂ ਗੱਲਾਂ ਮਤਲਬ ਉਹ ਕੁੜੀਆਂ ਨੂੰ ਵੀ ਪਤਾ ਲੱਗਣ ਜਿਹੜੀਆਂ ਹੈਂਡੀਕੈਪਟ ਹੈ, ਜਿਹੜੀਆਂ ਆਪਣੇ ਬਾਰੇ ਵਿੱਚ ਇਹ ਸੋਚ ਲੈਂਦੀਆਂ ਕਿ ਨਹੀਂ, ਅਸੀਂ ਹੈਂਡੀਕੈਪਟ ਆ, ਅਸੀਂ ਕੁਝ ਨਹੀਂ ਕਰ ਸਕਦੀਆਂ। ਪਰ ਇਹ ਚੀਜ਼ ਨਹੀਂ ਸੋਚੋ, ਅੱਜ ਕੱਲ੍ਹ ਦੀਆਂ ਕੁੜੀਆਂ ਬਹੁਤ ਕੁਝ ਕਰ ਸਕਦੀਆਂ ਨੇ। ਹਾਲਾਂਕਿ ਨੋਰਮਲ ਜੋ ਲੜਕੀਆਂ ਹੁੰਦੀਆਂ ਨੇ, ਕੁੜੀਆਂ ਹੁੰਦੀਆਂ ਨੇ, ਉਹ ਅੱਗੇ ਤੱਕ ਨਹੀਂ ਜਾ ਸਕਦੀਆਂ, ਤੇ ਪਰ ਸਾਡੇ ਵਰਗੀਆਂ ਕੁੜੀਆਂ ਹੁਣ ਅੱਗੇ ਤੱਕ ਜਾ ਸਕਦੀਆਂ ਨੇ, ਕੁਝ ਕਰਕੇ ਦਿਖਾ ਸਕਦੀਆਂ ਨੇ। ਤੇ ਮੈਂ ਇਹੀ ਚਾਹਾਂਗੀ ਕਿ ਜੋ ਵੀ ਮੇਰੇ ਜੈਸੀ ਲੜਕੀਆਂ ਜਾਂ ਲੜਕੇ ਹੈਗੇ ਨੇ, ਉਹ ਆਪਣੇ ਦਿਮਾਗ 'ਚ ਬਿਲਕੁਲ ਇਹ ਚੀਜ਼ ਨਹੀਂ ਲਿਆਓ ਕਿ ਅਸੀਂ ਇੱਦਾਂ ਦੇ ਹੈਗੇ, ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਔਰ ਆਪਣਾ ਕੀ ਕਹਿੰਦੇ, ਦਿਮਾਗ ਵਿੱਚ ਕਦੀ ਇਹ ਚੀਜ਼ ਲਿਆਓਗੇ ਤਾਂ ਫਿਰ ਤਾਂ ਤੁਸੀਂ ਸੱਚੀ ਕੁਝ ਨਹੀਂ ਕਰ ਪਾਓਗੇ। ਮੈਂ ਇਹੀ ਚਾਹਾਂਗੀ, ਆਪਣੇ ਦਿਮਾਗ 'ਚ ਹਮੇਸ਼ਾ ਇਹੀ ਚੀਜ਼ ਲਿਆਓ ਕਿ ਅਸੀਂ ਇਹ ਚੀਜ਼ ਕਰ ਸਕਦੇ ਆ। ਜਦੋਂ ਤੁਸੀਂ ਆਪਣੇ ਦਿਮਾਗ 'ਚ ਇਹ ਚੀਜ਼ ਲੈ ਕੇ ਆਓਗੇ ਨਾ, ਅਸੀਂ ਕਰ ਸਕਦੇ ਆ, ਤੇ ਫਿਰ ਤੁਸੀਂ ਉਹ ਚੀਜ਼ ਕਰਕੇ ਦਿਖਾਓਗੇ। ਤੇ ਬਾਕੀ ਇਹੀ ਸਾਰਿਆਂ ਨੂੰ ਬੋਲਾਂਗੀ ਕਿ waker ਨਾਲ ਚੱਲਣ ਨਾਲ ਮੈਨੂੰ ਬਹੁਤ ਜ਼ਿਆਦਾ ਹੀ ਦਿੱਕਤ ਹੁੰਦੀ, ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਪਰ ਫਿਰ ਵੀ ਐਡਜਸਟ ਕਰਨਾ ਪੈਂਦਾ ਹੈ, ਕੀ ਕਰਨਾ ਮੈਂ, ਕਿਉਂਕਿ waker ਤੋਂ ਬਗੈਰ ਮੈਂ ਇੱਕ ਕਦਮ ਨਹੀਂ ਚੱਲ ਸਕਦੀ। ਔਰ ਹੁਣ ਤਾਂ ਮੇਰੀਆਂ ਦੋਨੋਂ ਜਿਹੜੀਆਂ ਕੁੜੀਆਂ ਵਾ, ਉਹਨਾਂ ਨੂੰ ਵੀ ਪਤਾ ਚੱਲ ਗਿਆ ਕਿ ਮੇਰੀ ਮੰਮਾ ਦੀ ਹਾਲਾਤ ਠੀਕ ਨਹੀਂ ਹੈ, ਮਤਲਬ ਕਿ ਉਹ ਚੱਲ ਨਹੀਂ ਸਕਦੇ। ਤੇ ਮੇਰੀ ਜਿਹੜੀ ਵੱਡੀ ਬੇਟੀ ਹੈ ਨਾ, ਉਹ ਤੇ ਬਹੁਤ ਜ਼ਿਆਦਾ ਧਿਆਨ ਰੱਖਦੀ ਮੇਰਾ, ਬਹੁਤ ਹੀ ਜ਼ਿਆਦਾ। ਕੋਈ ਵੀ ਮੈਨੂੰ ਚੀਜ਼ ਦੀ, ਛੋਟੀ ਜਿਹੀ ਵੀ ਚੀਜ਼ ਮੈਨੂੰ ਲੈਣੀ ਪਵੇ ਇੱਧਰ ਦੀ ਉੱਧਰ, ਤੇ ਉਹ ਮੈਨੂੰ ਬੋਲੇਗੀ, "ਤੁਸੀਂ ਬੈਠ ਜਾਓ, ਮੈਂ ਲੈ ਕੇ ਆਉਂਦੀ ਹਾਂ, ਮੈਂ ਖੁਦ ਲੈ ਕੇ ਆਵਾਂਗੀ।" ਤੇ ਉਹ ਹੁਣ ਕਿਉਂਕਿ ਵੱਡੀ ਹੋ ਗਈ, ਉਹਨੂੰ ਪਤਾ ਲੱਗਦਾ ਹੈ, ਹਾਲੇ ਛੋਟੀ ਵਾਲੀ ਨੂੰ ਇੰਨਾ ਨਹੀਂ ਆ, ਪਰ ਫਿਰ ਵੀ ਸੱਚ ਦੱਸਾਂ ਤੇ ਮੇਰੀਆਂ ਦੋਨੇ ਬੇਟੀਆਂ ਰੱਬ ਵੱਲੋਂ ਹੀ, ਉਹਨਾਂ ਨੇ ਛੋਟੇ ਹੁੰਦਿਆਂ ਨੇ ਵੀ ਮੈਨੂੰ ਇਹ ਵੀ ਨਹੀਂ ਸੀ ਬੋਲਿਆ ਕਦੀ ਵੀ, ਮਤਲਬ ਕਿ ਮੈਂ ਉਹਨਾਂ ਨੂੰ ਚੁੱਕਾਂ ਔਰ ਮੈਂ ਉਹਨਾਂ ਨੂੰ ਘੁਮਾਵਾਂ। ਤੇ ਕਹਿੰਦੇ ਨਾ ਰੱਬ ਦੇ ਇੱਕ ਰੰਗ। ਤੇ ਜੇ ਮੇਰੇ ਹਸਬੈਂਡ ਆਂਦੇ ਸੀ ਜਾਂ ਫਿਰ ਮੇਰੇ ਪਾਪਾ ਆਂਦੇ ਸੀ, ਤੇ ਮੇਰੀਆਂ ਦੋਨੋਂ ਕੁੜੀਆਂ ਕਹਿੰਦੀਆਂ ਸੀ, "ਚੁੱਕੋ ਸਾਨੂੰ ਤੇ ਬਾਹਰ ਲੈ ਕੇ ਜਾਓ।" ਪਰ ਮੈਨੂੰ ਉਹਨਾਂ ਨੇ ਕਦੀ ਤੰਗ ਨਹੀਂ ਕੀਤਾ ਕਿ ਸਾਨੂੰ ਚੁੱਕ ਕੇ ਬਾਹਰ ਘੁਮਾਓ, ਕਿਉਂਕਿ ਸ਼ਾਇਦ ਰੱਬ ਵੱਲੋਂ ਉਹਨਾਂ ਨੂੰ ਪਤਾ ਕਿ ਮੈਂ ਚੱਲ ਨਹੀਂ ਸਕਦੀ, ਮੈਂ ਲੈ ਕੇ ਜਾ ਨਹੀਂ ਸਕਦੀ, ਇੱਧਰ ਉੱਧਰ ਘੁੰਮ ਨਹੀਂ ਸਕਦੀ। ਤੇ ਉਹਨਾਂ ਨੇ ਕਦੀ ਮੇਰੇ ਨਾਲ ਇਹ ਚੀਜ਼ ਮਤਲਬ ਕਿ ਜ਼ਿੱਦ ਵੀ ਨਹੀਂ ਕੀਤੀ ਸੀ ਕਦੀ। ਤਾਂ ਹੁਣ ਤਾਂ ਵੱਡੀਆਂ ਹੋ ਗਈਆਂ, ਹੁਣ ਤਾਂ ਮਤਲਬ ਉਹਨਾਂ ਨੂੰ ਪਤਾ ਹੈ ਕਿ ਸਾਡੀ ਮੰਮੀ ਦੀ ਮਤਲਬ ਕਿ ਹਾਲਤ ਕਿਸ ਤਰ੍ਹਾਂ ਦੀ ਹੈ, ਤੇ ਫਿਰ ਉਹ ਬਿਲਕੁਲ ਜ਼ਿੱਦ ਨਹੀਂ ਕਰਦੀਆਂ। ਤੇ ਮੈਂ ਇਹੀ ਚਾਹਾਂਗੀ ਸਾਰੇ ਜਾਣੇ ਜੋ ਵੀ YouTube ਤੇ ਹੈ, ਮੇਰੀ ਵੀਡੀਓ ਜ਼ਰੂਰ ਵੇਖੋ, ਸਪੋਰਟ ਕਰੋ, ਮੈਨੂੰ ਅੱਗੇ ਤੱਕ ਵਧਾਓ, ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਸੱਚ ਦੱਸਾਂ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਬਹੁਤ ਜ਼ਿਆਦਾ, ਕਿਉਂਕਿ ਮੈਂ ਬਹੁਤ ਹੀ ਜ਼ਿਆਦਾ ਸਟਰਗਲ ਕਰ ਲਿਆ, ਬਹੁਤ ਜ਼ਿਆਦਾ। ਹੁਣ ਮਤਲਬ ਮੈਨੂੰ ਬਹੁਤ ਸਾਲ ਹੋ ਗਏ ਨੇ, 5-6 ਸਾਲ ਹੋ ਗਏ ਨੇ YouTube ਦੇ ਉੱਪਰ। ਤੇ ਮੈਂ ਇਹੀ ਚਾਹਾਂਗੀ ਕਮ ਸੇ ਕਮ, ਕਹਿੰਦੇ ਨੇ ਵੈਸੇ ਸਬਰ ਦਾ ਫਲ ਮਿੱਠਾ ਹੁੰਦਾ ਹੈ, ਹੁਣ ਸਬਰ ਕਰ ਕਰਕੇ ਬਹੁਤ ਹੀ ਟਾਈਮ ਹੋ ਗਿਆ। ਤੇ ਮੈਂ ਇਹੀ ਚਾਹਾਂਗੀ ਤੁਸੀਂ ਮੇਰੀ ਵੀਡੀਓਜ਼ ਨੂੰ ਜ਼ਰੂਰ ਫੁੱਲ ਵਾਚ ਕਰੋ, ਦੇਖੋ ਤੇ ਸਪੋਰਟ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਇੰਨਾ ਜਿਹਾ ਸਪੋਰਟ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਤੁਹਾਡੇ ਹੱਥ ਵਿੱਚ ਹੈਗਾ ਨਾ ਸਪੋਰਟ ਕਰਨਾ, ਤੇ ਤੁਸੀਂ ਇੰਨਾ ਜਿਹਾ ਸਪੋਰਟ ਕਰੋ ਔਰ ਮੈਨੂੰ ਅੱਗੇ ਤੱਕ ਵਧਾਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੈਨੂੰ ਕੀ ਕੀ ਦਿੱਕਤ ਹੈ waker ਨਾਲ ਚੱਲਣ ਦੀ। ਤੇ ਬਾਕੀ ਮੈਂ ਆਪਣਾ ਵਲੋਗ ਬਣਾਵਾਂਗੀ ਤੁਹਾਡੇ ਲਈ, ਕੱਲ ਨਿਊ ਵਲੋਗ ਬਣਾਵਾਂਗੀ ਔਰ ਫਿਰ ਕੱਲ ਤੁਹਾਡੇ ਨਾਲ ਬਹੁਤ ਸਾਰੀਆਂ ਫਿਰ ਗੱਲਾਂ ਕਰਾਂਗੇ। ਤੇ ਅੱਜ ਦੇ ਵਲੋਗ ਵਿੱਚ ਪਲੀਜ਼ ਤੁਸੀਂ ਮੇਰਾ ਸਪੋਰਟ ਕਰੋ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰੋ ਤੇ ਕੱਲ ਮਿਲਾਂਗੇ ਅਸੀਂ ਆਪਣੇ ਅਗਲੇ ਵਲੋਗ ਵਿੱਚ। ਬਾਏ ਦੋਸਤੋ, ਬਾਏ।